ਜਿਨ੍ਹਾਂ ਦਾ ਕੀਤਾ ਹੋਇਆ ਹਰ ਇੱਕ ਉਪਰਾਲਾ ਇਸ ਧਰਤੀ ਵਾਸਤੇ ਬੜਾ ਸ਼ੋਭਨੀਕ ਬਣ ਜਾਂਦਾ ਹੈ। ਸੰਨ ਸੋਲਾਂ ਸੌ ਅਠਤਾਲੀ ਈਸਵੀ ਦੇ ਅੰਦਰ ਭਾਈ ਕਨ੍ਹਈਆ ਸਾਹਿਬ ਜੀ ਦਾ ਇਸ ਸੰਸਾਰ ਦੇ ਅੰਦਰ ਆਗਮਨ ਹੋਇਆ। ਮਾਤਾ ਪਿਤਾ ਨੇ ਬੜੇ ਚਾਵਾਂ ਤੇ ਲਾਡਾਂ ਦੇ ਨਾਲ ਇਸ ਬਾਲਕ ਦਾ ਜਿਹੜਾ ਪਾਲਣ ਤੇ ਪੋਸ਼ਣ ਕੀਤਾ ਹੈ। ਹਜੇ ਪੰਜ ਚਾਰ ਸਾਲਾਂ ਦੀ ਉਮਰ ਹੋਈ, ਮਾਂ ਨੇ ਕੀ ਤੱਕਿਆ, ਇਹ ਮੇਰਾ ਬੇਟਾ ਹੈ ਨਾ, ਜਿਹੜਾ ਮੇਰਾ ਬਾਲਕ ਹੈ, ਇਹ ਬਾਵਲਿਆਂ ਵਾਲੇ ਕੰਮ ਕਰਦਾ ਹੈ। ਘਰੋਂ ਜਿੰਨੇ ਵੀ ਪੈਸੇ ਕੌਡੀਆਂ ਰੁਪਈਏ ਮਿਲਦੇ ਨੇ ਨਾ, ਜਿਹੜਾ ਵੀ ਕਿਤੇ ਲੋੜਵੰਦ ਤੇ ਗਰੀਬ ਵਿਖਦਾ ਨਾ, ਉਸ ਨੂੰ ਦੇ ਕੇ ਆ ਜਾਂਦਾ ਹੈ। ਮਾਂ ਨੇ ਇੱਕ ਦਿਨ ਆਵਾਜ਼ ਮਾਰੀ, ਕਨ੍ਹਈਆ ਕੀ ਕਰਦਾ ਪਿਆ? ਭਾਈ ਕਨ੍ਹਈਆ ਜੀ ਕਹਿੰਦੇ, ਮਾਂ ਮੈਨੂੰ ਜਿੱਥੇ ਕੋਈ ਗਰੀਬ ਲੋੜਵੰਦ ਦਿਸਦਾ ਹੈ ਨਾ, ਮੇਰਾ ਦਿਲ ਕਰਦਾ ਕਿ ਮਾਂ ਮੈਂ ਉੱਥੇ ਉਸ ਦੀ ਸਹਾਇਤਾ ਕਰਕੇ ਆਵਾਂ। ਬੇਟਾ ਤੂੰ ਤੇ ਬਾਵਲਿਆਂ ਵਾਲੇ ਕੰਮ ਕਰਦਾ ਹੈ, ਆਪਾਂ ਤੇ ਇੱਕ ਸਦਾਗਰ ਪਰਿਵਾਰ ਦੇ ਵਿੱਚੋਂ ਆ। ਮਾਂ ਨੇ ਇਹ ਗੱਲ ਕਹੀ ਨਾ ਜਦੋਂ, ਬੇਟਾ ਤੂੰ ਬਾਵਲਿਆਂ ਵਾਲੇ ਕੰਮ ਕਰਦਾ ਹੈ, ਆਪਣੀ ਮਾਂ ਨੂੰ ਕਹਿੰਦੇ, ਮਾਂ ਮੈਨੂੰ ਬਾਵਲਾ ਹੀ ਸਮਝ ਲੈ ਫਿਰ, ਮਾਂ ਮੈਨੂੰ ਬਾਵਲਾ ਹੀ ਸਮਝ। ਤੇ ਸਾਧ ਸੰਗਤ ਮਾਂ ਨੇ ਜਦੋਂ ਇਹ ਗੱਲ ਕਹੀ ਨਾ, ਤੂੰ ਇਹ ਕੰਮ ਨਾ ਕਰਿਆ ਕਰ, ਮਨ ਅੰਦਰੋਂ ਵੈਰਾਗ ਦੇ ਅੰਦਰ ਹੋਰ ਭਰਿਆ ਆ। ਤੇ ਜਦੋਂ ਸੱਤ ਅੱਠ ਸਾਲ ਦੀ ਉਮਰ ਇਸ ਬਾਬੇ ਕਨ੍ਹਈਏ ਦੀ ਹੋਈ ਨਾ, ਤੇ ਸਾਧ ਸੰਗਤ ਜਦੋਂ ਉਸ ਇਲਾਕੇ ਦੇ ਵਿੱਚੋਂ ਜਦੋਂ ਕੋਈ ਕਾਮੇ ਮਜ਼ਦੂਰ ਸਿਰ ਉੱਪਰ ਵਜਨ ਧਰ ਕੇ ਜਦੋਂ ਤੁਰਨਾ ਨਾ, ਭਾਈ ਕਨ੍ਹਈਏ ਦੇ ਮਨ ਅੰਦਰ ਵੈਰਾਗ ਪੈਦਾ ਹੋ ਜਾਣਾ, ਮਨ ਵਿੱਚ ਸੇਵਾ ਦੀ ਭਾਵਨਾ ਪੈਦਾ ਹੋ ਜਾਣੀ, ਕਿਉਂਕਿ ਮਾਲਕ ਦੀ ਪਾਵਨ ਬਾਣੀ ਕਹਿੰਦੀ ਹੈ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਕਹਿੰਦੇ ਇਹ ਦੇਹੀ ਸਾਨੂੰ ਪ੍ਰਾਪਤ ਹੀ ਤਾਂ ਹੋਈ ਹੈ ਇੱਕ ਗੁਰੂ ਦੀ ਸੇਵਾ ਤੇ ਦੂਸਰਾ ਸਿਮਰਨ ਦੇ ਸਦਕਾ। ਜਿਵੇਂ ਪੰਖੀ ਦੇ ਦੋ ਫਰ ਨੇ, ਪੰਖੀ ਦੋ ਫਰਾਂ ਦੇ ਸਹਾਰੇ ਉੱਡਦਾ ਹੈ, ਇੱਕ ਪੰਖ ਹੋਵੇ ਤੇ ਪੰਖੀ ਉੱਡ ਨਹੀਂ ਸਕਦਾ। ਇਸੇ ਤਰ੍ਹਾਂ ਜੀਵਨ ਦੇ ਅੰਦਰ ਦੋ ਫਰ, ਇੱਕ ਸੇਵਾ ਤੇ ਸਿਮਰਨ ਦਾ ਹੋਵੇ ਤੇ ਸਾਧ ਸੰਗਤ ਮਨੁੱਖ ਹੈ ਜਿਹੜਾ ਉਹ ਪਰਮਾਤਮਾ ਦੇ ਦਰ ਉੱਤੇ ਪ੍ਰਵਾਨ ਹੋ ਜਾਂਦਾ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੁਣਾਂ ਇੱਕ ਕਵਿਤ ਬੜਾ ਕਮਾਲ ਦਾ ਸਾਂਝਾ ਕੀਤਾ ਹੈ। ਕਹਿੰਦੇ ਜਿੱਥੇ ਆਮ ਦੁਨੀਆ ਦੀ ਸੋਚ ਹਸਤੀ ਖਤਮ ਹੋ ਜਾਂਦੀ ਹੈ ਨਾ, ਉੱਥੇ ਇੱਕ ਰੱਬ ਦੇ ਪਿਆਰੇ ਦੀ ਉਚਾਈ ਹੈ ਜਿਹੜਾ ਉੱਥੇ ਸ਼ੁਰੂ ਹੁੰਦੀ ਹੈ। ਭਾਈ ਵੀਰ ਸਿੰਘ ਜੀ ਕਹਿੰਦੇ, ਜਿੰਨਾ ਉਚਾਈਆਂ ਉੱਤੇ ਬੁੱਧੀ ਖੰਭ ਸਾੜ ਢੱਠੀ, ਮੱਲੋ ਮੱਲੀ ਦਿਲ ਉੱਥੇ ਮਾਰਦਾ ਉਡਾਰੀਆਂ, ਪਿਆਲੇ ਅਣਡਿੱਠ ਨਾਲ ਬੁੱਲ ਲੱਗ ਜਾਣ ਉੱਥੇ ਰਸ ਤੇ ਸਰੂਰ ਆਵੇ, ਝੂਮਾਂ ਆਉਣ ਪਿਆਰੀਆਂ, ਗਿਆਨੀ ਸਾਨੂੰ ਫੋੜਦਾ, ਵਹਿਮੀ ਢੋਲਾ ਆਖਦਾ, ਮਾਰੇ ਗਏ ਨੇ ਉਹ ਜਿਨ੍ਹਾਂ ਲਾਈਆਂ ਬੁੱਧੋ ਪਾਰ ਉਡਾਰੀਆਂ, ਬੈਠ ਵੇ ਗਿਆਨੀ ਬੁੱਧ ਮੰਡਲੇ ਦੀ ਕੈਦ ਵਿੱਚੋਂ ਵਲਵਲੇ ਦੇ ਦੇਸ਼ ਮੇਰੀਆਂ ਲੱਗ ਗਈਆਂ ਜਾਰੀਆਂ। ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਸਾਧ ਸੰਗਤ, ਉਹਨਾਂ ਦੀਆਂ ਜਿਹੜੀਆਂ ਪ੍ਰੀਤਾਂ ਨੇ ਨਾ, ਉਹ ਸਾਈਂ ਦੇ ਦਰਬਾਰ ਨਾਲ ਲੱਗੀਆਂ ਹੁੰਦੀਆਂ ਨੇ, ਕਿਉਂਕਿ ਮਾਲਕ ਦੀ ਪਾਵਨ ਬਾਣੀ ਕਹਿੰਦੀ, ਜਿਸ ਪਿਆਰੇ ਸੋ ਨੇਹ ਤਿਸ ਆਗੈ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਨਾ। ਭਾਈ ਕਨ੍ਹਈਏ ਦੇ ਮਨ ਅੰਦਰ ਵੀ ਬੈਰਾਗ ਪੈਦਾ ਹੋ ਗਿਆ। ਹੁਣ ਜਿਹੜਾ ਵੀ ਮਜ਼ਦੂਰ ਵੇਖਣਾ, ਆਪਣੇ ਸਿਰ ਉੱਤੇ ਉਸ ਦਾ ਵਜ਼ਨ ਰੱਖਣਾ ਤੇ ਸਾਧ ਸੰਗਤ ਆਪਣੀ ਅਗਲੀ ਮੰਜ਼ਿਲ ਦੇ ਉੱਤੇ ਉਸ ਨੂੰ ਪਹੁੰਚਾ ਦੇਣਾ। ਸਮਾਂ ਬਣਿਆ, ਮਾਤਾ ਪਿਤਾ ਸਾਧ ਸੰਗਤ ਇਸ ਨੂੰ ਬੜੇ ਪਿਆਰ ਨਾਲ ਪਾਲਦੇ ਨੇ। ਇੱਕ ਦਿਨ ਭਾਈ ਨਨੂਆ ਜੀ ਪਾਸੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਸੁਣੀ ਤੇ ਮੇਰੇ ਮਾਲਕ ਸਾਹਿਬ ਜੀ ਨੇ ਜਦੋਂ ਇਹ ਸ਼ਲੋਕ ਸਾਨੂੰ ਸਾਂਝਾ ਕੀਤਾ ਨਾ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਭਾਈ ਕਨ੍ਹਈਏ ਦੇ ਮਨ ਅੰਦਰ ਨਾ ਸਕੂਨ ਬਣ ਗਿਆ। ਭਾਈ ਨਨੂਏ ਨੂੰ ਕਹਿੰਦੇ, ਭਾਈ ਸਾਹਿਬ, ਮੈਂ ਇਸ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਵਾਂ, ਇਸ ਗੁਰੂ ਦੇ ਮੈਨੂੰ ਦਰਸ਼ਨ ਪ੍ਰਾਪਤ ਕਿਵੇਂ ਹੋਣਗੇ? ਤੇ ਭਾਈ ਕਨ੍ਹਈਆ ਜੀ ਦੀ ਜਦੋਂ ਇਹ ਬੇਨਤੀ ਨੂੰ ਸੁਣਿਆ ਤੇ ਸਾਧ ਸੰਗਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਦਰਬਾਰ ਸਾਧ ਸੰਗਤ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਏ। ਸੰਨ ਸੋਲਾਂ ਸੌ ਪਚੱਤਰ ਈਸਵੀ ਦੇ ਅੰਦਰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਮੇਰੇ ਮਾਲਕ ਸਾਹਿਬ ਪਾਤਸ਼ਾਹ ਜੀ ਦਿੱਲੀ ਦੇ ਅੰਦਰ ਜਾ ਕੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਤੇ ਕਲਗੀਧਰ ਬਾਪੂ ਦੇ ਪਾਵਨ ਦਰਬਾਰ ਦੇ ਅੰਦਰ ਭਾਈ ਕਨ੍ਹਈਆ ਸਾਹਿਬ ਦੁਬਾਰਾ ਫਿਰ ਚਲੇ ਜਾਂਦੇ ਨੇ। ਇੱਕ ਵਾਰ ਵਾਪਸ ਆ ਜਾਂਦੇ ਨੇ।